ਮੈਂ ਸਤਲੁਜ ਦਰਿਆ ਦੇ ਉੱਪਰ ਖੜਾ ਹਾਂ ਤੇ ਹਵਾ ਤੁਸੀਂ ਦੇਖ ਸਕਦੇ ਹੋ ਵੀ ਹਵਾ ਕਿੰਨੀ ਤੇਜ਼ ਚੱਲ ਰਹੀ ਹੈ। ਇਹਦੇ ਨਾਲ ਪਾਣੀ ਦਿਖਾ ਦੇ ਇੱਕ ਵਾਰ, ਪਾਣੀ ਦਾ ਵਹਾਅ ਤੁਸੀਂ ਚੈੱਕ ਕਰ ਸਕਦੇ ਹੋ। ਗਰਾਊਂਡ ਜ਼ੀਰੋ ਤੋਂ ਅਸੀਂ ਤੁਹਾਨੂੰ ਇਹ ਰਿਪੋਰਟ ਭੇਜ ਰਹੇ ਹਾਂ। ਤੇ ਇੱਕ ਗੱਲ ਜਿਹੜੀ ਖਾਸ ਤੌਰ ਤੇ ਕਹਿਣੀ ਹੈ ਕਿ ਪੁਲ ਦੇ ਉੱਪਰ, ਪੁਲ ਦੇ ਥੱਲੇ ਨਿੱਕੇ ਨਿੱਕੇ ਜਵਾਕਾਂ ਨੂੰ ਲੈ ਕੇ ਤੁਸੀਂ ਰੀਲਾਂ ਬਣਾਉਣ ਇੱਥੇ ਨਾ ਆਓ। ਇਹ ਕੋਈ ਮੇਲਾ ਨਹੀਂ ਲੱਗਿਆ ਹੋਇਆ। ਇਹ ਮੇਰੇ ਭਰਾ ਸੁਚੇਤ ਰਹੋ, ਕਿਉਂਕਿ ਪਿੱਛੋਂ ਜਿਹੜਾ ਹੁਣ ਪਾਣੀ ਬਹੁਤ ਵੱਡੀ ਮਾਤਰਾ ਦੇ ਵਿੱਚ ਛੱਡਿਆ ਗਿਆ ਹੈ, ਜਿਹੜਾ ਕਿ ਰਾਤ ਤੱਕ ਹੋ ਸਕਦਾ, ਕੱਲ ਸਵੇਰ ਤੱਕ ਉਹ ਪਾਣੀ ਇਸ ਦਰਿਆ ਦੇ ਵਿੱਚ ਹੋਰ ਆ ਜਾਵੇ ਅਤੇ ਪਾਣੀ ਦੇ ਦਰਿਆ ਦਾ ਪੱਧਰ ਜਿਹੜਾ ਉਹ ਹੋਰ ਵਧੂਗਾ। ਇੱਕ ਵਾਰ ਪਿੱਛੇ ਕੈਮਰਾ ਤੁਸੀਂ ਕੈਮਰੇ 'ਚ ਚੈੱਕ ਕਰੋ ਵੀ ਪਾਣੀ ਦੀ ਜਿਹੜੀ ਤੇਜ਼ੀ, ਪਾਣੀ ਦੀ ਸਪੀਡ ਕਿੰਨੀ ਜ਼ਿਆਦਾ ਹੈ। ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਰਹੇ ਹਾਂ। ਇਹ ਅਸੀਂ ਮਾਲਵੇ ਨੂੰ ਦੁਆਬੇ ਨਾਲ ਜੋੜਨ ਵਾਲਾ ਪੁਲ ਹੈ ਜਿਹੜਾ, ਉੱਥੇ ਅਸੀਂ ਇਹ ਖੜੇ ਹਾਂ ਇਸ ਸਮੇਂ ਤੇ ਹਵਾ ਇੰਨੀ ਤੇਜ਼ ਚੱਲ ਰਹੀ ਹੈ, ਤੁਸੀਂ ਦੇਖਿਆ ਹੀ ਪਾਣੀ ਦੀਆਂ ਛੱਲਾਂ ਵੱਜ ਰਹੀਆਂ ਨੇ। ਤੇ ਉਹ ਬਿਲਕੁਲ ਵਿਚਕਾਰੋਂ ਜ਼ੂਮ ਕਰਕੇ ਮੈਂ ਕਹੂੰਗਾ ਦਿਖਾਇਆ ਜਾਵੇ ਵੀ ਪਾਣੀ ਦੀ ਜਿਹੜੀ ਸਪੀਡ ਹੈ, ਪਾਣੀ ਦੀ ਰਫ਼ਤਾਰ ਹੈ, ਉਹ ਕਿੰਨੀ ਜ਼ਿਆਦਾ ਹੈ। ਸੋ ਇਸ ਸਮੇਂ ਪੰਜਾਬ ਹੜ੍ਹਾਂ ਨਾਲ ਜੂਝ ਰਿਹਾ ਹੈ।